ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਚੱਲੇ ਹਾਂ ਜੀ ਮੋਹਾਲੀ ਨੂੰ। ਕਣਕਾਂ ਇੱਧਰ ਨਹੀਂ, ਆਪਣੀਆਂ ਕਣਕਾਂ ਨੀ ਲੱਗੀਆਂ ਹਜੇ ਛਿੱਟਾ ਕੱਢਣਾ। ਮੋਹਾਲੀ ਨੂੰ ਚੱਲੇ ਹਾਂ, ਬਾਕੀ ਤੁਹਾਨੂੰ ਦੱਸਦੇ ਹਾਂ ਹਨਾ ਵੀ ਮੋਹਾਲੀ ਨੂੰ ਕਿਉਂ ਚੱਲੇ ਹਾਂ। ਸਾਡੇ ਪਾਪਾ ਜੀ ਸੀਗੇ hospital 'ਚ ਦਾਖਲ, ਹਫਤਾ ਹੋ ਗਿਆ ਹਨਾ, ਇੱਕ ਹਫਤਾ ਹੋ ਲਿਆ। ਸੋਮਵਾਰ ਮੰਗਲਵਾਰ ਨੂੰ ਕੁਛ ਗਏ ਤੇ, ਬਸ ਅੱਜ ਸੋਮਵਾਰ ਹੈ। ਤੇ ਪਾਪਾ ਜੀ ਨੂੰ ਦਵਾਨ ਤਾਂ ਦਵਾਈਓ ਗਏ ਸੀਗੇ ਅਸੀਂ ਹਨਾ। ਪਾਪਾ ਜੀ ਦੀ ਲੱਤ ਦੇ ਹੋਇਆ ਹੋਇਆ ਸੀਗਾ ਫੋੜਾ, ਮਤਲਬ ਕਿ ਫਿੰਸੀ ਜੀ ਸੀਗੀ, ਫੋੜਾ ਵੀ ਕਿਆ ਕਹੀਏ ਹਨਾ। ਤਾਂ ਉੱਥੇ ਜਾ ਕੇ ਡਾਕਟਰ ਨੂੰ ਦਿਖਾ ਨਹੀਂ ਰਹੇ ਸੀਗੇ, ਅਸੀਂ ਕਿਹਾ ਚੱਲ ਦਿਖਾ ਦਿਓ ਹਨਾ ਡਾਕਟਰ ਨੂੰ। ਫਿਰ ਜਦੋਂ ਡਾਕਟਰ ਨੇ ਦੇਖਿਆ, ਡਾਕਟਰ ਕਹਿੰਦੇ ਵੀ ਤੁਸੀਂ ਐਡਮਿਟ ਕਰਾ ਦਿਓ। ਫਿਰ ਅਸੀਂ ਸਾਰਾ ਦਿਨ ਸਾਡੀ ਉੱਥੇ ਖੱਜਲ ਖਵਾਈ ਰਹੀ, ਕਦੇ ਇੱਧਰ ਕਦੇ ਉੱਧਰ ਹਨਾ। ਫਿਰ ਜਾ ਕੇ ਐਡਮਿਟ ਕਰਾਏ। ਚਲੋ ਡਾਕਟਰ ਕਹਿੰਦੇ ਵੀ ਸਰਜਨ ਨੂੰ ਦਿਖਾਉਣਾ ਹੈ ਹਨਾ। ਅਸੀਂ ਕਿਹਾ ਵੀ ਚਲੋ ਦਿਖਾ ਲਿਓ ਸਰਜਨ ਨੂੰ। ਫਿਰ ਭਾਈ ਦੂਜੇ ਦਿਨ ਤੀਜੇ ਦਿਨ ਫਿਰ ਸਾਨੂੰ ਬੁਲਾਇਆ, ਕਹਿੰਦੇ ਵੀ operation ਕਰਨਾ ਹੈ, ਵੀ ਤੁਸੀਂ ਆ ਜਾਓ, ਸਾਈਨ ਕਰਨੇ ਆ ਹਨਾ। ਅਸੀਂ ਤਾਂ ਭਾਈ ਡਰ ਗਏ ਵੀ operation ਕਰਨਾ ਹੈ ਹਨਾ, ਵੀ ਪਤਾ ਨਹੀਂ ਕੀ ਹੋਊਗਾ, ਕਿਉਂ ਪੈਰਾਂ ਦੇ ਪਹਿਲਾਂ ਵੀ ਇੰਨੇ operation ਕਰੇ ਹੋਏ ਨੇ, ਕਿਸੇ ਦੀ ਉਂਗਲੀ, ਇੱਕ ਪੈਰ ਦੀ ਉਂਗਲੀ, ਇੱਕ ਪੈਰ ਦੇ ਗੁੱਟੇ ਹਨਾ, ਬਹੁਤ ਬੁਰਾ ਹਾਲ ਹੋਇਆ ਹੈ। ਫਿਰ ਅਸੀਂ ਊਂ ਡਰ ਗਏ। ਕਹਿੰਦੇ ਵੀ operation ਕਰਕੇ ਨਾ ਵੀ ਪੱਸ ਭਰੀ ਹੋਈ ਹੈ ਵਿੱਚ, ਵੀ ਉਹ ਕੱਢਣੀ ਹੈ ਅਸੀਂ ਹਨਾ। ਚਲੋ ਫਿਰ ਅਸੀਂ ਸਾਈਨ ਕਰਕੇ ਆ ਗਏ ਸੀਗੇ। ਫਿਰ ਉਹਨਾਂ ਨੇ operation ਕਰਿਆ ਪੂਰੇ ਨੂੰ ਬੇਹੋਸ਼ ਕਰਕੇ ਹਨਾ, ਸਾਰਿਆਂ ਨੂੰ, ਸਾਰੇ ਸਰੀਰ ਨੂੰ। ਫਿਰ ਹੁਣ ਅੱਜ ਡਾਕਟਰ ਕਹਿੰਦੇ ਵੀ ਛੁੱਟੀ ਕਰਨੀ ਹੈ। ਅਸੀਂ ਤਾਂ ਕਿਹਾ ਸੀ ਕਿ ਵੀ 2-3 ਦਿਨ ਹੋਰ ਰੱਖ ਲਓ ਨਾ, ਕਿਉਂਕਿ ਘਰੇ ਨਾ ਤਾਂ ਪਾਪਾ ਜੀ ਨੇ ਟਿੱਕੇ ਬੈਠਣਾ, ਨਾ ਪਾਪਾ ਜੀ ਨੇ ਪਰਹੇਜ਼ ਕਰਨਾ। ਚਲ ਪੱਟੀ ਹੈ, ਪੱਟੀ ਦਾ ਅਸੀਂ ਕਰੀ ਜਾਵਾਂਗੇ ਹਨਾ। ਹੁਣ ਆਪਾਂ ਵੀ ਕਿੰਨਾ ਕੁ ਨਾਲ ਰਹਿ ਸਕਦੇ ਹਾਂ। ਉਹੀ ਹੈ, ਬੰਦਾ ਦੇਖਭਾਲ ਕਰ ਲੂਗਾ, ਰੋਟੀ ਪਾਣੀ ਦੇ ਦੂਗਾ। ਕਹੋਗੇ ਟਿੱਕੇ ਬਹਿ ਜਾ, ਇਹ ਕਰ ਲੈ, ਉਹ ਕਰ ਲੈ, ਤਾਂ ਸਾਨੂੰ ਝਿੜਕਾਂ ਮਿਲਣੀਆਂ ਹੈ ਹਨਾ। ਬਾਕੀ ਚਲੋ ਦੇਖਦੇ ਹਾਂ ਹੁਣ ਜਾ ਕੇ ਕੀ ਮਾਹੌਲ ਹੈ। ਬਾਕੀ ਆਪਾਂ ਨੇ ਕੰਟੀਨ 'ਚ ਵੀ ਜਾਣਾ ਸੀਗਾ, ਕੰਟੀਨ 'ਚ ਵੀ ਆਪਣਾ ਸਮਾਨ ਵਗੈਰਾ ਲੈ ਕੇ ਆਉਣਾ ਹੈ ਹਨਾ। ਪਾਪਾ ਜੀ ਕਹਿੰਦੇ ਆ ਜਾਓ ਫਟਾਫਟ, ਕਹਿੰਦੇ ਕੰਟੀਨ 'ਚੋਂ ਸਮਾਨ ਲੈਣਾ ਹੈ। ਮੈਂ ਪਰਸ ਚੱਕ ਵੀ ਲਈ ਦੀ।
ਸਾਹਮਣੇ।
ਉਹ ਕਿਸ ਕਾ ਰੇੜਾ ਖੜਿਆ ਹੈ?
ਹਾਂ?
ਤੇਲ।
ਤੇਲ ਪਵਾ ਲਵਾਂ।
ਪਵਾ ਲਓ।
ਫੁੱਲ ਕਰਾ ਦਵਾਂ ਟੈਂਕੀ?
ਕਰਾ ਦਿਓ।
ਜਦੋਂ ATM ਜੀ ਨਾ ਚੱਲਿਆ ਨਾ,
ਫਿਰ ਮੇਰੇ ਕੋਲ ਪੈਸੇ ਨਹੀਂ ਹੈ। ਮੇਰੇ ਕੋਲ ਕਿਹੜੇ ਪੈਸੇ ਹੈ? ਟੈਂਕੀ ਫੁੱਲ ਕਰਾਣੀ, ਮੇਰੇ ਤੇ ਕਰਾਣੀ ਹੈ, ਆਪ ਕਰਕੇ
ਕੱਲ ਚੱਲਿਆ ਨਹੀਂ ਦਾ ATM ਮੇਰਾ।
ਕਿੱਥੇ ਨਹੀਂ ਚੱਲੇਦਾ?
ATM ਹੀ ਨਹੀਂ ਚੱਲਿਆ।
ਉਹ ਹੀ ਨਹੀਂ ਚੱਲਿਆ ਹੁਣ।
ਫਿਰ ਤੂੰ ਚਲਾ ਦੇ, ਜਾਂ ਮੈਂ ਆਪਣਾ ਠੀਕ ਕਰਾ ਲਾਂਗਾ ਹੋ ਜਾਏਗਾ ਮੇਰਾ, ਫਿਰ ਤੈਨੂੰ ਦੇ ਦਾਂਗਾ।
2000 ਪਹਿਲੇ ਲੈਣੇ ਆ ਮੈਂ ਹਜੇ।
ਉਹਦਾ ਤੈਨੂੰ ਦੇ ਦੇ 500 ਰੁਪਏ, 250 ਰਹਿ ਗਿਆ ਤੇਰਾ।
250 ਹੀ ਰਹਿ ਗਿਆ, ਮੇਰੇ ਕੋਲ ਤਾਂ 2000 ਆਇਆ ਹੀ ਨਹੀਂ ਹੈਗਾ।
ਮੈਂ ਤਾਂ ਤੈਨੂੰ 2-200 ਕਰਕੇ, 250 250 ਕਰਕੇ ਦੋ ਦੋ।
ਹਾਂ ਨਾ, ਉਹ 250 ਨੂੰ 500-500 ਕੇ ਬਣੇ ਮੈਂ ਨੋਟ ਦੋ।
ਮੈਂ ਨਹੀਂ ਦਿੰਦਾ, ਮੈਂ ਦੇਖ ਲਈ ਕੁਛ।
ਠੀਕ ਹੈ ਬਸ ਫਿਰ ਮੈਂ ਵੀ ਟੈਂਕੀ ਮੈਂ ਤੇਲ ਨਹੀਂ ਪਵਾਉਣਾ ਹੈਗਾ।
ਮੈਂ ਲੈ, ਮੈਂ ਫਿਰ ਮੈਂ ਗੱਡੀ ਮੈਨੂੰ ਦਿੱਤੀ ਨਹੀਂ ਬੰਦ।
ਨਾ ਪਵਾਓ, ਚੱਲ ਪਵਾ ਦਿਓ।
ਨਾ, ਮੈਂ ਨਹੀਂ ਦਿੰਦਾ, ਰਹਿਣ ਦੇ।
ਨਾ ਨਾ, ਪਵਾ ਦਿਓ, ਪਵਾ ਦਿਓ।
ਜਿਹੜਾ ਚਲਾਏਗਾ ਆਪੇ ਪਵਾਏਗਾ।
ਠੀਕ ਹੈ ਫਿਰ ਮੈਂ ਕਿਹੜਾ ਚਲਾਣੀ ਹੈ। ਲੋ ਭਾਈ, ਹੁਣ ਤਾਂ ਮੌਸਮ ਸਾਫ਼ ਹੋ ਗਿਆ। ਇੰਨੀ ਹਵਾ ਕਿਉਂ ਕਰੀ ਵੀ ਹੈ? ਮੇਰਾ ਪਹਿਲਾਂ ਹੀ ਨੱਕ ਜਿਹਾ ਜਾਮ ਹੋਇਆ ਪਿਆ।
ਤੈਨੂੰ ਪਿੱਛੇ ਰੱਖਾ ਕਰਨੀ।
ਨੱਕ ਨੂੰ ਪਿੱਛੇ ਰੱਖ, ਕਿੱਥੇ ਰੱਖ ਗਿਆ ਮੈਂ ਖੋਲ ਕੇ?
ਹੁਣ ਹਵਾ ਵਾਲਾ ਬੰਦ
ਉਹ ਹਵਾ ਤਾਂ ਸਾਰੀ ਮੇਰੇ ਮੂੰਹ ਪਰ ਹੋਈ ਪਈ ਹੈ।
ਬੰਦ ਕਰ ਮੋਟਾ ਦਿਮਾਗ। ਉਹ ਕੀ ਨਾ ਹੋਰ
ਕਿਆ ਏ ਮੋਟਾ ਦਿਮਾਗ, ਦੇਖ ਲਓ ਜਿਹੜੇ ਕਹਿੰਦੇ ਬੋਲਦਾ ਨਹੀਂ ਹੈਗਾ, ਨਹੀਂ ਦਿਖਦੇ ਸਾਰਿਆਂ ਨੂੰ ਬੋਲਦੀ। ਬਈ ਇਹ ਔਨ ਕੈਮਰਾ ਨਹੀਂ ਬੋਲਦੇ, ਜਦ ਆਫ ਕੈਮਰਾ ਹੁੰਦਾ ਫਿਰ ਬਹੁਤ ਬੋਲਦੇ ਐ। ਸਾਰਿਆਂ ਨੂੰ ਤੁਹਾਨੂੰ ਲੱਗਦਾ ਵੀ ਇਹ ਗੁੰਗੇ ਬੋਲਦੇ ਨਹੀਂ ਐ। ਚੁੱਪ ਚੁੱਪ ਰਹਾ ਭਾਈ, ਤੇਰੇ ਘਰ ਵਾਲਾ ਤਾਂ ਐ ਕਹਾਂ ਸਾਰੇ।
ਬੰਦ ਰੱਖਾ ਹਵਾ ਵਾਲਾ ਫਿਰ।
ਆ ਕੀ ਕਰਿਆ ਤਾ?
ਗੱਡੀ ਦੇ।
ਦੇਖੀ ਸਰੋਂ ਕਿੰਨੀ ਸੋਹਣੀ ਲੱਗ ਰਹੀ ਹੈ, ਫੁੱਲ ਖਿਲੇ ਵੇ ਸਰੋਂ ਦੇ। ਸੜਕਾਂ ਬਹੁਤ ਟੁੱਟੀਆਂ ਪਈਆਂ ਭਾਈ। ਆ ਥੂਹੇ ਨੂੰ ਜਾ ਰਹੇ ਆ ਨਾ ਆਪਾਂ, ਕਿੱਥੇ ਨੂੰ ਜਾ ਰਹੇ ਆ? ਥੂਹੇ ਨੂੰ ਜਾ ਰਹੇ, ਥੂਹੇ ਨੂੰ ਜਾ ਰਹੇ ਆ। ਥੂਹੇ ਵਾਲੀ ਸੜਕ ਦਾ ਸਾਡੇ ਦਾ ਹਾਲ ਦੇਖ ਲਓ, ਮਤਲਬ ਕਿ ਸਾਡੇ ਖੇਤਾਂ ਕਣੀ ਨੂੰ ਪਿੱਛੇ ਨੂੰ। ਉਹ ਕਿਹੜਾ ਉਹ ਦਿਖ ਰਿਹਾ? ਆਰੀਅਨ ਕਾਲਜ ਦਿਖ ਰਿਹਾ ਉਹ ਸਾਹਮਣੇ।
ਹੂੰ।
ਉਹ ਦੇਖੋ ਸਾਡੇ ਖੇਤਾਂ 'ਚ ਤੁਹਾਨੂੰ ਕਾਲਜ ਦਿਖ ਰਿਹਾ, ਆਰੀਅਨ ਕਾਲਜ, ਆਰੀਅਨ ਸਕੂਲ ਵੀ ਹੈ।
ਸਕੂਲ।
ਲੋ ਜੀ, ਆਖਰਕਾਰ ਆਪਾਂ ਪੈਟਰੋਲ ਪੰਪ ਤੇ ਪਹੁੰਚ ਗਏ। ਠੀਕ ਹੈ, ਹੁਣ ਆਪਾਂ ਨੇ ਟੈਂਕੀ ਫੁੱਲ ਕਰਾਣੀ ਹੈ ਗੱਡੀ ਦੀ। ਕਰਾਉਂਗੇ ਫੁੱਲ ਟੈਂਕੀ? ਹੂੰ,
ਜੇ ATM ਚੱਲ ਗਿਆ
ਚੱਲ ਦੇਖੇ। ਪਹਿਲਾਂ ਕਹਿੰਦੇ ਭਾਈ ਨੂੰ ATM ਚਲਾ ਲੈ।
ਨਾ।
ਕਿਆ ਕਿਆ ਕਿਹਾ?
ਕੋਈ ਨਾ।
ਆਪਸ਼ਨ ਮੇਰਾ ATM ਨਹੀਂ, ਪਹਿਲਾਂ ਆਪਣੇ ATM ਚਲਾਓ,
ਹਾਂ, ਪਹਿਲਾਂ ਮੈਂ ਆਪਣਾ ਚਲਾ ਲਾਂਗਾ।
ਪਹਿਲਾਂ ਚਲਾਓ ਫਿਰ ਤੇਲ ਪਵਾਉਣਾ।
ਤੈਨੂੰ ਮੈਂ ਦੇ ਹੀ ਦਵਾਂ ਸ਼ਾਮ ਤੱਕ। ਖੋਲੀ।
ਦੁਬਾਰੇ ਦੱਬੋ।
ਖੋਲੇ ਵੀਰ।
ਖੁੱਲਿਆ ਨਹੀਂ, ਲੋਕ ਹੋ ਗਿਆ ਜ਼ਿਆਦਾ। ਠੇਲ ਵਾਲੀ ਡਿੱਗੀ ਦਾ ਢੱਕਣ ਹੀ ਨਹੀਂ ਖੁੱਲ ਰਿਹਾ ਹੈਗਾ। ਖੁੱਲ ਗਿਆ, ਖੁੱਲ ਗਿਆ।
ATM card, ਸੱਚੇ ਪਾਤਸ਼ਾਹ ਵਾਹਿਗੁਰੂ, ATM card ਚੱਲ ਜਾਵੇ। ਮੈਂ ਤਾਂ ATM ਘਰਾਂ ਭੁੱਲ ਆਈ, ਮੈਂ ਲੈ ਕੇ ਨਹੀਂ ਆਈ।
ਦੇਖਦਾ ਫਿਰ ਹਿਸਾਬ ਕਰਨ ਗਿਆ ਚੱਕ।
ਲੋ ਜੀ, ATM card ਤਾਂ ਚੱਲ ਗਿਆ। ਲੋ ਜੀ, ਕਾਰਡ ਚੱਲ ਗਿਆ ਆਪਣਾ, ਠੀਕ ਹੈ। ਡਿੱਗੀ ਕਰਾ ਲਈ ਆਪਾਂ ਨੇ, ਟੈਂਕੀ ਕਰਾ ਲਈ ਫੁੱਲ ਤੇਲ ਦੀ। ਤੇ ਹੁਣ ਚੱਲੇ। ਪਾਪਾ ਜੀ ਨੇ ਸਾਡੇ ਨੇ ਸਵੇਰ ਦੇ ਨੇ ਸਾਨੂੰ 10 ਫੋਨ ਕਰ ਲਏ, ਹੁਣ ਵੀ ਕਰ ਲਿਆ, ਲਾਲੀ ਕਿੱਥੇ ਆ ਗਏ? ਸਰਦਾਰ ਜੀ ਕਹਿੰਦੇ ਆ ਗਏ ਬਸ, ਕਹਿੰਦੇ ਬਨੂੜ ਪਹੁੰਚਣ ਵਾਲੇ, ਹੋਰ ਕੀ ਕਰੀਏ। ਅੱਧਾ ਟਾਈਮ ਤਾਂ ਸਾਨੂੰ ਸਾਡੇ ਪਾਪਾ ਜੀ ਨੇ ਘਰੇ ਜ਼ਿਆਦਾ ਲਵਾ ਤਿਆ, ਮਿੰਟ ਬਾਅਦ ਫੋਨ ਕਰ ਦਿੰਦੇ, ਤੁਰ ਪਏ, ਕਿੱਥੇ ਆ ਗਏ, ਤੁਰ ਪਏ, ਕਿੱਥੇ ਆ ਗਏ। ਕੋਈ ਫਾਇਦਾ ਨਹੀਂ ਹੋਇਆ ਆਣੇ ਦਾ, ਸਰਵਰ ਹੀ ਬੰਦ ਪਿਆ ਹੈ ਤਾਂ। ਲੋ ਜੀ, ਆਪਾਂ ਕੰਟੀਨ ਚ ਆਏ, ਪਰ ਆਪਾਂ ਨੂੰ ਫਾਇਦਾ ਕੋਈ ਨਹੀਂ ਹੋਇਆ, ਕਿਉਂਕਿ ਕਹਿੰਦੇ ਸਰਵਰ ਬੰਦ ਪਿਆ, ਡਾਊਨ ਚੱਲ ਰਿਹਾ, ਡਾਊਨ ਬੰਦ ਹੀ ਪਿਆ ਬਸ। ਕੀ ਹੋ ਗਿਆ? ਸਰਵਰ ਡਾਊਨ ਹੈ, ਕਹਿੰਦੇ ਬੰਦ ਪਿਆ ਹੈ ਬਸ। ਅਸੀਂ 15-20 ਮਿੰਟ ਹੋ ਗਏ ਸਾਨੂੰ ਬੈਠੇ ਨੂੰ, ਅਸੀਂ ਲੰਘ ਆਏ ਫਿਰ। ਸਾਰੇ ਮੁੜ ਮੁੜ ਕੇ ਜਾ ਰਹੇ ਨੇ। ਉਹ ਕਿਸ ਤਰ੍ਹਾਂ ਹੁਆ? ਬੜੀ ਬੁਰੀ ਤਰ੍ਹਾਂ ਕੰਪਿਊਟਰ ਹੈਂਗ ਹੋ ਗਿਆ ਹੈ। ਕਿੰਨਾ ਸੋਹਣਾ ਕਰਿਆ ਭਾਈ, ਕਹਿ ਰਿਹਾ ਬੜੀ ਬੁਰੀ ਤਰ੍ਹਾਂ ਕਰਿਆ ਹੈਂਗ ਹੋ ਗਿਆ। 10-15 ਮਿੰਟ, 5-10 ਮਿੰਟ ਕਹਿ ਕਹਿ ਕੇ ਉਹਨਾਂ ਨੇ ਇਹੀ ਅੱਧਾ ਘੰਟਾ ਹੋ ਗਿਆ ਬਿਠਾਇਆ ਨੂੰ। ਲੋ ਜੀ, ਕੋਈ ਫਾਇਦਾ ਨਹੀਂ ਹੋਇਆ ਕੰਟੀਨ ਚ ਆਇਆਂ ਦਾ। ਬਸ ਹੁਣ ਪਾਪਾ ਜੀ ਨੂੰ ਲੈ ਕੇ ਚੱਲੀਏ ਘਰ ਨੂੰ, ਹੁਣ ਫੇਰ ਦੇਖਾਂਗੇ। ਇੱਕ ਮੇਰਾ ਨਾ ਆਹ ਹੱਥ ਬਹੁਤ ਦੁਖ ਰਿਹਾ, ਉਹਦੇ ਸਾਰੇ ਮੁੜ ਮੁੜ ਕੇ ਆ ਰਹੇ ਹੈ। ਗਲੇ ਘੜੀਆਂ ਦੇਖ ਰਹੇ ਵੀ ਟਾਈਮ ਖਰਾਬ ਹੈ।
ਕਿੱਥੇ ਦੇਖ ਰਹੇ ਘੜੀ?
ਉਹ ਭਾਈ ਐਂ ਦੇਖ ਰਿਹਾ ਤਾ ਹੱਥ ਨੂੰ ਕਰਕੇ। ਆਹ ਆ ਰਿਹਾ ਲਾਲ ਜੂਸ ਵਾਲਾ। क्यों, खर्चा का उसका बच गया?
ਨਾ, ਖਰਚਾ ਤਾਂ ਚਲੋ ਮੇਰਾ ਬਚ ਹੀ ਗਿਆ।
ਕਿਉਂ ਫਿਰ ਸਮਾਨ ਤਾਂ ਲੈਣਾ ਹੈ, ਉਰੇ ਤੇ ਖਤਮ ਹੋਊਗਾ, ਫਿਰ ਉੱਥੇ ਤੇ ਹੋਰ ਜਗ੍ਹਾ ਤੇ ਲੈਣਾ ਪੈਣਾ।
10 ਦਿਨ ਹੋਰ ਤਾਲੇ ਤਾਲੇ ਮਾਲੇ ਮਾਰ ਕਰ ਦਾਂਗਾ।
ਅੱਛਾ।
ਕੰਟੀਨ ਕੇ ਥੋੜੀ ਦੇਰ ਹੋਰ ਰੱਖ ਲਾਂਗੇ ਖਾਤੇ में ਪੈਸੇ।
ਮੈਨੂੰ ਸੁਸਤੀ ਚੜ ਰਹੀ ਹੈ।
ਹਾਂ, ਹੁਣ ਤਾਂ ਤੈਨੂੰ ਆਣੀ ਹੈ ਸੁਸਤੀ।
ਹੋਰ ਉਹ ਦੇਖੋ ਬਈ, ਜਹਾਜ਼ ਜਾਂਦਾ ਦਿਖ ਰਿਹਾ ਤੁਹਾਨੂੰ? ਕਿੱਥੇ ਲੰਘ ਗਿਆ? ਉਹ ਲੰਘ ਗਿਆ।
ਕੰਟੀਨ में ਜਾ।
ਕਿਆ ਕਹਿੰਦੇ ਹੋਣੇ ਸਾਰੇ?
ਬਿਹਾਰ ਕੀ ਕੁੜੀ ਤਾਂ ਕੰਟੀਨ में ਜਾ।
ਅੱਛਾ ਜੀ।
ਕਹਿੰਦੇ ਤਾਂ ਹੋਣੇ।
ਕਹਿੰਦੇ ਹੋਣੇ, ਹਾਂ, ਦੇਖੀ।
ਹਨਾ।
ਭਈਆ, ਨੀਚੇ ਜਾ ਰਹੇ तो ये ਰਿਟਰਨ ਵੀ ਲੈ ਜਾਓ। ਰਹਿਣ ਦੋ, ਇਹ ਕੁਝ ਹੋਰ ਹੀ ਕਰ ਆਣਾ, ਰਹਿਣ ਦੋ। ਰਿਟਰਨ ਥੱਲੇ ਆ ਅੰਕਲ। ਲੋ ਜੀ, ਪਾਪਾ ਜੀ ਸਾਡੀ ਛੁੱਟੀ ਹੋ ਗਈ। ਵੀਡੀਓ ਬਣਾਵਾਂ ਪਹਿਲਾਂ। ਟਰਾਲੀ ਤਾਂ ਉਰੀ ਛੱਡਣੀ ਪੈਣੀ ਹੈ। ਹਾਂ, ਕਿੱਥੇ ਲਈ ਪਾਪਾ ਜੀ ਦਵਾਈ?
ਮਹਿੰਗੀ ਬਹੁਤ ਹੈ।
ਮਹਿੰਗੀ ਦਾ ਚੱਕਰ ਨਹੀਂ, ਇੱਕ ਵਾਰ ਤਾਂ ਉਹ ਇਨਫੈਕਸ਼ਨ ਦੀ ਸਾਰੀ ਦਵਾਈ ਹੈ, ਉਹ ਲੈਣੀ ਜ਼ਰੂਰੀ ਹੈ।
ਜਾਣਾ ਮਿਲਟਰੀ ਹਸਪਤਾਲ में ਦਵਾਈ ਲੈਣੀ ਹੈ ਫਿਰ।
ਦੇਖ ਲਓ, 1 ਵੱਜ ਗਿਆ।
ਹਸਪਤਾਲ ਮਿਲਟਰੀ ਮਤੇ।
ਚਲੇ ਜਾਵੇਂ, ਦੇਖ ਲਓ।
ਲੈ ਲੈ।
ਨਾਲੇ ਉਹ ਫਿਰ ਟੈਸਟਾਂ ਦਾ ਰੈਫਰ ਲਿਆਉਂਗੇ ਨਾ, ਜੇ 5 ਦਿਨਾਂ ਬਾਅਦ ਵੀ ਉਰੇ ਪੱਟੀ ਕਰਾਉਣ ਦੁਬਾਰੇ ਦਿਖਾਉਣਾ। ਇਹਨਾਂ ਨੇ ਕਿਹਾ ਵੀ ਜੇ ਪੱਟੀ ਪਾਪਾ ਜੀ ਇਹ ਕਹਿ ਰਹੇ ਜੇ ਬਾਹਰ ਪੱਟੀ ਵਧੀਆ ਹੋਊਗੀ, ਇਹਨਾਂ ਨੇ ਫੇਰ ਵੀ ਐਂ ਕਿਹਾ ਵੀ 2 ਦਿਨ ਸਮੇਂ ਉੱਥੇ ਕਰਾ ਕੇ 5 ਦਿਨਾਂ ਬਾਅਦ ਫੇਰ ਪੱਟੀ ਦਿਖਾਣ ਆਇਓ ਦੁਬਾਰੇ, ਵੀ ਜੇ ਨਾ ਪੱਟੀ ਵਧੀਆ ਹੁੰਦੀ ਹੋਈ ਨਾ, ਵੀ ਫਿਰ ਹਮੇ ਆਪ ਕਰੂੰਗੇ ਦੁਬਾਰੇ ਉਰੇ।
ਠੀਕ ਹੈ।
ਉਹ ਕਹਿ ਰਹੇ ਜ਼ਖਮ ਐਡਾ ਸਾਰਾ ਏ, ਤੁਹਾਨੂੰ ਤਾਂ ਉਵੇਂ ਲੱਗ ਰਿਹਾ ਮਾੜਾ ਜਿਹਾ, ਕਹਿ ਰਹੇ ਵਿੱਚ ਐ ਪਾ ਕੇ ਉਂਗਲੀ ਫੇਰ ਜ਼ਖਮ ਨੂੰ ਸਾਫ਼ ਕਰਾਈ।
ਲਾਲੀ, ਲੈ ਚੱਲ ਬਾਈ ਫਿਰ।
ਓ ਵਾਹਿਗੁਰੂ। ਲਓ ਵੀ, ਪਾਪਾ ਜੀ ਲੈ ਕੇ ਆ ਗਏ ਘਰੇ। ਚਲੋ ਚਲੋ, ਮੈਂ ਬਿਸਤਰਾ ਵਿਛਾਵਾਂ, ਅੰਦਰ ਪਾਓ ਆਰਾਮ ਤੇ।
ਧੁੱਪ ਸੇਕਾਂਗੇ।
ਲੈ ਹੁਣ ਕਿੱਥੇ ਧੁੱਪ? ਫਿਰ ਲੱਤਾਂ ਉੱਪਰ ਰੱਖ ਕੇ ਬਹਿ ਜਾ, ਜਾਂ ਤਾਂ ਥੋੜੀ ਕੁ ਦੇਰ ਬੈਠਣਾ ਜੇ, ਲਮਕਾ ਕੇ ਨਾ ਬੈਠੋ।
ਆ ਗੋਡੇ ਜੇ ਸਲਿੱਪ ਕਰ ਜਾ।
ਮਸਾਂ ਮਸਾਂ ਬਾਪੂ ਜੇਲ੍ਹ ਮਤੇ ਛੁੱਟ ਕੇ ਆਇਆ ਅੱਜ ਮਾਰਾ।
ਨਾ, ਜੇਲ੍ਹ ਉੱਥੇ ਨਹੀਂ, ਉੱਥੇ ਧਰਤੀ ਮੌਤ ਕੁੜੀ ਆ ਜੇ ਕਦੇ ਪੰਜ ਪਾ ਮਾਰੇ ਤੇ ਨਮਦੀਪ।
ਆਪ ਅੰਦਰ ਬੈਠ ਜਾ।
ਮੈਂ ਵੀ ਅੰਦਰ ਹੀ ਕਿਹਾ ਬਹਿ ਜਾ।
ਕੋਈ ਨਹੀਂ, ਕਿਆ ਹੋ ਗਿਆ?
ਨਾ ਇਹ ਤਾਂ ਝਾੜ ਤੇ ਤਾਂ ਸਵੇਰੇ ਲਿਆ ਉਦਮ ਨੂੰ ਬਾਹਰ, ਕਹਦੇ ਕੱਪੜੇ ਪਾ ਕੇ ਫਟਾਫਟ ਆ ਬਾਹਰ। ਉਹਨੂੰ ਮਸ਼ੀਨ ਵਾਲੀ ਨੂੰ ਫੋਨ ਕਰਦੇ, ਸਮਾਰ ਜੂਗਾ ਉਹ ਮਰ ਜਾਗਾ ਹੈ।
ਆਹ ਮਸ਼ੀਨ ਹੋਊਗਾ।
ਪਾਪਾ ਜੀ, ਤੁਹਾਨੂੰ ਨਹੀਂ ਪਤਾ, ਰਾਤ ਨੂੰ ਮੈਂ ਅੱਧੀ ਰਾਤ ਨੂੰ ਵੀ ਕੱਪੜੇ ਧੋ ਦਾਂ ਉਰੇ ਬਾਹਰ।
ਗਰਮੀਆਂ ਵਿੱਚ ਨਾ ਉਹ ਚਾਦਰ ਪਾ।
ਚਾਦਰ ਸਾਰੇ ਕਿਧਰੇ ਸਾਡੇ ਪਾਈ ਜਾਓ।
ਅੱਛਾ, ਇੱਕ ਚਾਬੀ ਦਾ ਛੋਟੂ, ਝਾੜੂ ਐਸੇ ਨਾ ਰੱਖੇਗਾ, ਤੈਨੂੰ ਕਿਹਾ ਪੌੜੀ ਕੇ ਨੀਚੇ ਝਾੜੂ ਰੱਖੇਗਾ। ਜਦ ਬਾਹਰ ਝਾੜੂ ਲਾਵਾਂ, ਪੌੜੀ ਕੇ ਨੀਚੇ ਰੱਖੇਗਾ। ਮੋਟਰ ਚਲਾਉਣ ਲੱਗਿਆ? ਅੱਛਾ। ਪਾਪਾ ਜੀ ਨੇ ਲਿਆਏ ਆਪਾਂ ਘਰੇ। ਠੀਕ ਹੈ। ਸਬਜ਼ੀ ਮੇਰੇ ਕੋਲ ਆਲੂ ਛੋਲਿਆਂ ਦੀ ਪਈ ਸੀਗੀ, ਹੋਰ ਨਾ, ਹਾਂ, ਆਲੂ ਛੋਲਿਆਂ ਦੀ, ਹੋਰ ਆਪਾਂ ਨੇ ਬਣਾਈ ਨਹੀਂ। ਮਟਰ ਕੱਢਾਂ ਹੁਣ, ਦੇਖਦੀ ਹਾਂ, ਜਾਂ ਤਾਂ ਹੁਣ ਬਣਾ ਲੂੰਗੀ ਸਬਜ਼ੀ। ਹਜੇ ਮੇਰੇ ਕੱਪੜੇ ਧੋਣ ਤੋਂ ਪਏ ਆ, ਮੈਂ ਕਿਹਾ ਪਹਿਲਾਂ ਮਟਰ ਕੱਢ ਲਾਂ, ਮਾੜੀ ਜਿਹੀ ਦੇਰ ਬਹਿ ਜਾਵਾਂ ਨਾਲੇ। ਇੱਕ ਤਾਂ ਸਾਡੇ ਕੱਪੜੇ ਸੁਕਾਉਣ ਵਾਲੀ ਮਸ਼ੀਨ ਖਰਾਬ ਹੋ ਗਈ, ਇਹਦੇ ਪਰ ਛਿਲਕਾ ਗੇਰ ਲੂੰਗੀ। ਦੇਖਦੀ ਹਾਂ ਫਿਰ, ਨਹੀਂ ਫਿਰ ਧੋ ਧੋ ਕੇ ਬਾਲਟੀ 'ਚ ਪਾ ਪਾ ਕੇ ਇੱਧਰ ਸਪਿੰਦਰ ਨੂੰ ਫੜਾਉਂਗੀ, ਉਹ ਤੋਂ ਸੁਕਵਾਉਂਗੀ ਫਿਰ ਕੱਪੜੇ, ਹੋਰ ਕਿਆ ਕਰਦੀ ਹਾਂ। ਸਰਦਾਰ ਜੀ ਨੂੰ ਕਿਹਾ ਤਾ ਵੀ ਫੋਨ ਕਰ ਦੋ, ਹੁਣ ਦੁਬਾਰੇ ਫੋਨ ਕਰਿਆ, ਕਹਿੰਦੇ ਕੋਈ ਨਹੀਂ ਮੈਂ ਕਰਦਾ। ਜਦ ਦੀ ਉੱਠੀ ਹਾਂ ਸਵੇਰ ਦੀ, ਹੈ ਨਾ, ਸਵੇਰ ਦੀ ਮੈਂ ਉੱਠੀ ਹੋਈ ਹਾਂ 6 ਵਜੇ ਦੀ, 6, ਪੌਣੇ ਕੁ 6 ਹੋ ਰਹੇ ਸੀਗੇ ਉਦੋਂ ਦੀ। ਚਲੋ ਚੱਲ, ਚਲੋ ਚੱਲ, 5 ਮਿੰਟ ਵੀ ਬੈਠਣ ਦਾ ਨਾ ਪੈਣ ਦਾ ਬਿਲਕੁਲ ਟਾਈਮ ਨਹੀਂ ਹੈਗਾ। ਬਸ ਹੁਣ ਦੇਖਦੀ ਹਾਂ, ਸਬਜ਼ੀ ਬਣਾ ਹੀ ਦਊਂਗੀ, ਕਿਉਂਕਿ ਸਵੇਰੇ ਫੇਰ ਹਨਾ ਹੋਰ ਕੰਮ ਕਾਰ ਬਹੁਤ ਹੋ ਜਾਂਦਾ। ਪਾਪਾ ਜੀ ਦੀ ਪੱਟੀ ਕਰਾਉਣ ਜਾਣੀ ਪੈਣੀ ਹੈ ਫੇਰ ਸਵੇਰੇ। ਫਿਰ ਸਰਦਾਰ ਜੀ ਮੈਨੂੰ ਕਹਿ ਦਿੰਦੇ ਵੀ ਮੈਂ ਇਕੱਲਾ ਕਿੱਥੇ ਜਾਊਂਗਾ, ਵੀ ਤੂੰ ਵੀ ਨਾਲ ਹੀ ਚੱਲ ਹਨਾ। ਫਿਰ ਮੈਨੂੰ ਇਹ ਹੁੰਦਾ ਵੀ ਫਟਾਫਟ ਕੰਮ ਕਾਰ ਨਿਪਟਾ ਲਵਾਂ, ਕਿਉਂਕਿ ਪੱਟੀ ਦੇਖਦੇ ਆ ਨਾ, ਡਾਕਟਰ ਨੇ ਕਿਹਾ ਵੀ ਜ਼ਖਮ ਇੰਨਾ ਸਾਰਾ ਜ਼ਖਮ ਹੈਗਾ, ਮਤਲਬ ਕਿ ਆਪਰੇਸ਼ਨ ਕਰਿਆ ਇੰਨਾ ਸਾਰਾ ਹੈ ਕੱਟ। ਬਾਕੀ ਜਦੋਂ ਪੱਟੀ ਕਰਾਵਾਂਗੇ ਨਾ, ਉਦੋਂ ਪਤਾ ਲੱਗੂਗਾ ਵੀ ਕਿੱਡਾ ਕੁ ਜ਼ਖਮ ਹੈ। ਕਹਿੰਦੇ ਵੀ ਉਹ ਨਾ ਜ਼ਖਮ ਦੇ ਵਿੱਚ ਐ ਹੱਥ ਪਾ ਕੇ ਘੁਮਾ ਕੇ ਗੋਜ਼ ਨਾਲ, ਦਵਾਈ ਨਾਲ, ਪਤਾ ਨਹੀਂ ਕਿਆ ਕਿਆ ਕਹਿ ਰਹੇ ਸੀ ਕਿ ਉਹਦੇ ਨਾਲ ਸਫਾਈ ਕਰਨੀ ਪੈਣੀ ਹੈ। ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਤੁਸੀਂ ਅੱਜ ਪੱਟੀ ਕਰ ਦਿਓ ਇੱਕ। ਕਹਿੰਦੇ ਹਜੇ ਤਾਂ ਕੱਲ੍ਹ ਕਰੀਏ, ਵੀ ਇੱਕ ਦਿਨ ਛੱਡ ਕੇ ਕਰਨੀ ਹੈ। ਕਹਿੰਦੇ ਤੁਸੀਂ ਇੱਥੇ ਹੀ ਰਹਿ ਜਾਓ ਲਾਗ ਨੇੜੇ, ਵੀ ਕੱਲ੍ਹ ਨੂੰ ਪੱਟੀ ਕਰਾ ਲਿਓ। ਮੈਂ ਕਿਹਾ ਅਸੀਂ ਰਹਿ ਜੂਗੇ, ਸਾਡਾ ਮੁੰਡਾ ਹੈ ਘਰੇ, ਅਸੀਂ ਮੱਝਾਂ ਰੱਖੀਆਂ ਹੋਈਆਂ, ਘਰੇ ਕੋਈ ਨਹੀਂ ਹੈਗਾ। ਮੈਂ ਕਿਹਾ ਅਸੀਂ ਹੋ ਹੈ ਹਨਾ। ਆਪ ਅਕੇਲੇ ਹੋ? ਮੈਂ ਕਿਹਾ ਹੋਰ ਅਸੀਂ ਦੋਨੇ ਮੀਆਂ ਬੀਬੀ ਹੈ, ਸਾਡਾ ਮੁੰਡਾ ਸਕੂਲ ਗਿਆ ਹੋਇਆ। ਕਹਿੰਦੇ ਅੱਛਾ। ਮੈਂ ਕਿਹਾ ਚੱਲ ਦੇਖਦੇ ਆਂ ਵੀ 2 ਦਿਨ, ਕਹਿੰਦੇ 2 ਦਿਨ ਪੱਟੀ ਉੱਥੇ ਕਰਾ ਕੇ ਦੇਖ ਲਿਓ, ਵੀ ਜੇ ਨਾ ਫਰਕ ਲੱਗਿਆ ਪੱਟੀ, ਕਹਿੰਦੇ ਫਿਰ ਪਹਿਲਾਂ ਸਾਨੂੰ ਦਿਖਾ ਜਿਓ ਵੀ ਸਾਨੂੰ ਲੱਗਿਆ ਵੀ ਪੱਟੀ ਸਹੀ ਹੈ ਜਾਂ ਕੋਈ ਅੰਦਰ ਨਹੀਂ ਕੋਈ ਹੋਰ ਕੁਛ ਜ਼ਖਮ ਵਗੈਰਾ ਜਾਂ ਕੁਛ ਨਹੀਂ ਹੈਗਾ, ਵੀ ਫੇਰ ਤਾਂ ਤੁਸੀਂ ਉੱਥੇ ਕਰਾ ਲਿਆ ਕਰੋ, ਨਹੀਂ ਕਹਿੰਦੇ ਇੱਕ ਦਿਨ ਛੱਡ ਕੇ ਉਰੇ ਕਰਾ ਕੇ ਜਾਇਆ ਕਰੋ। ਬਾਕੀ ਦੇਖਦੇ ਹਾਂ ਚਲੋ ਹੁਣ। ਤਾਂ ਹੀ ਤਾਂ ਅਸੀਂ ਪਾਪਾ ਜੀ ਨੂੰ ਕਹੀ ਜਾਂਦੇ, ਸਾਡੇ ਪਾਪਾ ਜੀ ਨੇ ਫਿਰ ਲੜਦੇ ਬਹੁਤ ਹੈ। ਫਿਰ ਅਸੀਂ ਵੀ ਲੜਦੇ ਹਾਂ ਵੀ ਤੁਸੀਂ ਕਹਿਣਾ ਨਹੀਂ ਮੰਨਦੇ ਹੈਗੇ ਹਨਾ। ਹੁਣ ਵੀ ਮੈਂ ਕਹਿ ਰਿਹਾ ਵੀ ਟਿੱਕੇ ਬਹਿ ਜਾਓ ਹੁਣ, ਮੰਜਾ ਡਾਹ ਤੇ ਅੰਦਰ ਪੈ ਜਾਓ, ਉੱਧਰ ਨੂੰ ਘੁੰਮਿਆ ਏ, ਇੱਕ ਗੇੜਾ ਇੱਧਰ ਨੂੰ ਕੱਢ ਲਿਆ, ਹੁਣ ਅੰਦਰ ਵੀ ਡੰਡਾ ਲੈ ਕੇ ਫਿਰ ਰਹੇ ਨੇ। ਕੀ ਕਰੇ ਬੰਦਾ, ਕੀ ਨਾ ਕਰੇ।
ਫਿਰ ਕਹਿ ਦੇਣਗੇ ਨੂੰਹ ਲੜਦੀ ਹੈ। ਬਈ ਤੁਹਾਡੇ ਫਾਇਦੇ ਵਾਸਤੇ ਉਹ ਕਹਿੰਦੀ ਹੈ, ਲੜਨ ਨੂੰ ਕਿਸੇ ਦਾ ਜੀ ਨਹੀਂ ਕਰਦਾ ਹੈਗਾ। ਹੁਣ ਵੀ ਰਸੋਈ 'ਚ ਟਾਟੇ ਬੰਗਾਲੇ ਚੱਲ ਰਹੇ ਹੈ ਵੀ ਮੈਂ ਆਪਣੀ ਮਨ ਮਰਜ਼ੀ ਨਾਲ ਜੋ ਮਰਜ਼ੀ ਚੱਕ ਕੇ ਖਾਵਾਂ ਪੀਵਾਂ, ਜੋ ਮਰਜ਼ੀ ਕਰਾਂ, ਤੁਸੀਂ ਨਹੀਂ ਮੈਨੂੰ ਦੇਣਾ ਹੈਗਾ। ਆਪਾਂ ਆਪਣੇ ਮਟਰ ਛਿੱਲਣ ਬੈਠ ਕੇ ਆਰਾਮ ਨਾਲ, ਮੈਂ ਕਿਹਾ ਸਬਜ਼ੀ ਬਣਾ ਲੂੰਗੀ। ਮੌਸਮ ਵੀ ਠੰਡਾ ਹੋ ਗਿਆ, ਕੱਪੜੇ ਵੀ ਧੋ ਨਹੀਂ ਹੋਏ। ਦੇਖਦੀ ਹਾਂ, ਕੱਪੜੇ ਤਾਂ ਧੋਣੀ ਹੈ ਮੈਂ ਹੁਣ, ਰਾਤ ਨੂੰ ਸੁੱਕੀ ਜਾਣੇ, ਫਿਰ ਉਹੀ ਗੱਲ ਸਵੇਰੇ ਫੇਰ ਕੱਪੜੇ ਧੋਣੇ, ਇਹ ਬਹੁਤ ਬਹੁਤ ਕੰਮ ਹੋ ਜਾਂਦੇ ਨੇ। ਅਸੀਂ ਘਰ ਤੋਂ 10:15 ਵਜੇ ਤੁਰੇ, 10:15, 10:30 ਵਜੇ। ਕੰਮ ਹੀ ਨਹੀਂ ਨਿਬੜਨ ਚ ਆਉਂਦੇ ਹੈਗੇ, ਪਤਾ ਨਹੀਂ ਕਿਆ ਹੋ ਗਿਆ ਕੰਮਾਂ ਨੂੰ, ਕਿਆ ਨਹੀਂ। ਸਾਰਾ ਦਿਨ ਕੰਮ ਕੰਮ ਕੰਮ। ਇੱਕ ਮੇਰੀ ਲੱਤ ਨੇ ਫਾਹਾ ਟੰਗਿਆ ਪਿਆ, ਲੱਤ ਨਹੀਂ ਮੇਰੀ ਠੀਕ ਹੋਣ ਚਾਹ ਰਹੀ ਹੈਗੀ। ਸਗੋਂ ਮੇਰੀ ਮੰਮੀ ਕਹਿ ਰਹੀ ਸੀਗੀ ਅੱਜ, ਕਹਿੰਦੀ ਤੂੰ ਲੱਤ ਦਿਖਾ ਲੈ ਕੁੜੀ, ਤੈਨੂੰ ਔਖਾ ਹੋ ਜਾਣਾ ਬਹੁਤ ਜ਼ਿਆਦਾ। ਮੈਂ ਕਿਹਾ ਕਿਆ। ਲੋ ਜੀ, ਮਟਰ ਛਿੱਲ ਕੇ ਰੱਖਿਆ ਹੀ ਅੰਦਰ ਤੇ ਬੋਈਆ ਲਿਆਈ, ਨਾਲੇ ਟਮਾਟਰ ਤੋੜ ਲੈ ਜਾਂਦੀ ਹੈ ਤੇ ਨਾਲੇ ਧਨੀਆ ਤੋੜ ਲੈ ਜਾਂਦੀ ਹੈ। ਬਸ ਅੰਦਰ ਜਾ ਕੇ ਆਲੂ, ਪਿਆਜ਼, ਲਸਣ ਸਾਰਾ ਛਿੱਲ ਕੇ ਤੜਕਾ ਲਾ ਦੇਣੀ ਹੈ। ਪਿਆਜ਼ ਦੀਆਂ ਭੌਂਕਾਂ ਤਾਂ, ਪਰ ਭੌਂਕਾਂ ਤਾਂ ਨਹੀਂ ਪਾਉਂਗੀ, ਛੱਡ ਪਰੇ। ਲਓ ਜੀ, ਪਹਿਲਾਂ ਟਮਾਟਰ ਤੋੜੀਏ। ਟਮਾਟਰ ਵਧੀਆ ਲੱਗ ਰਹੇ ਨੇ, ਸਬਜ਼ੀ ਵੀ ਮਤਲਬ ਕਿ ਟੇਸਟੀ ਬਣਦੀ ਹੈ। ਬਿਨਾਂ ਰੇਹ ਸਪਰੇ ਤੋਂ ਟਮਾਟਰ ਨੇ ਆਪਣੇ। ਆ ਦੇਖੋ, ਦੋ ਆ ਗਏ ਬੂਟੇ ਤੋਂ ਉਤਰ ਕੇ, ਉਧਰ ਵੀ ਪੱਕੇ ਹੋਏ, ਉਧਰੋਂ ਵੀ ਤੋੜ ਲਵਾਂ। ਲਓ ਜੀ, ਹੁਣ ਇੱਧਰੋਂ ਤੋੜ ਲਈਏ। ਇੱਧਰ ਵੀ ਟੁੱਟ ਟੁੱਟ ਕੇ ਗਿਰੇ ਪਏ ਨੇ ਬਹੁਤ ਹੱਦ ਤੱਕ ਤਾਂ ਟਮਾਟਰ। ਵਿੱਚ ਵਿੱਚ ਤਾਂ ਪੱਕ ਕੇ ਖਰਾਬ ਵੀ ਹੋ ਗਏ। ਛੋਟੀ ਛੋਟੀ ਟਮਾਟਰੀਆਂ ਜਿਹੀਆਂ ਪੱਕ ਗਈਆਂ ਵਿੱਚ ਵਿੱਚ ਤਾਂ। ਲਓ ਜੀ, ਹੁਣ ਤੋੜ ਲਈਏ ਧਨੀਆ। ਚਾਕੂ ਤਾਂ ਮੈਂ ਲੈ ਕੇ ਨਹੀਂ ਆਈ ਧਨੀਆ ਤੋੜਨ ਵਾਸਤੇ, ਬਸ ਐਂ ਤੋੜ ਲੈਂਦੀ ਹਾਂ। ਮੇਰਾ ਨਾ ਸਿਰ ਲੱਗ ਗਿਆ ਦੁਖਣ। ਜੇ ਮੈਂ ਹੁਣ ਪੈ ਗਈ, ਫਿਰ ਉਹੀ ਗੱਲ ਹੈ, ਘਰ ਦੇ ਕੰਮ ਕਾਰ ਨਹੀਂ ਹੋਣੇ, ਰੋਟੀ ਨਹੀਂ ਬਣਾ ਹੋਣੀ, ਹਨਾ। ਪੈਂਦੀ ਨਹੀਂ ਹੈਗੀ, ਪਰ ਪਹਿਲਾਂ ਰੋਟੀ ਰੂਟੀ ਬਣਾ ਕੇ ਫਿਰ ਦੇਖੂੰਗੀ। ਧਨੀਆ ਹੀ ਬਸ ਅੰਦਰ ਜਾ ਕੇ ਸੁਣ ਲੂੰਗੀ ਹੁਣ, ਐਂ ਹੀ ਤੋੜ ਲਿਆ ਹੁਣ। ਸਾਡੇ ਤਾਂ ਭਾਈ ਦਹੀਂ ਨਹੀਂ ਜੰਮ ਰਹੀ ਕਿੰਨੇ ਦਿਨਾਂ ਤੋਂ, ਮੈਂ ਤਾਂ ਝੱਲੀ ਹੋ ਗਈ ਦਹੀਂ ਜਮਾ ਜਮਾ ਕੇ। ਸਗੋਂ ਸਰਦਾਰ ਜੀ ਨੂੰ ਕਿਹਾ ਹੁਣ, ਮੈਂ ਕਿਹਾ ਦਹੀਂ ਦੀ ਇੱਕ ਡੱਬੀ ਜੀ ਮੁੱਲੇ ਫੜ ਲਿਆ। ਕਬਾੜ ਬਹੁਤ ਹੈ ਧਨੀਏ 'ਚ।
ਬਾਹਰ ਵੀ ਫੁੱਲ ਲਾਉਂਗੀ ਲਿਆਣ ਕੇ, ਉਰੇ ਵੀ ਹੋਰ ਫੁੱਲ ਲਾਉਂਗੀ ਕੁਛ। ਇਹ ਖਿਲੇ ਨਹੀਂ ਹੈਗੇ ਕੁਛ ਫੁੱਲ ਚੱਜ ਨਾਲ। ਆਹ ਖਿਲੇ ਨੇ, ਆਹ ਥੋੜੇ ਰਹਿ ਗਏ ਇੱਧਰ। ਦੇਖਦੇ ਆ ਬਾਕੀ ਹੁਣ ਟਾਈਮ ਮਿਲ ਜਾਵੇ ਬਸ। ਆਹ ਦੇਖੋ, ਬਾਕੀ ਫੁੱਲਾਂ 'ਚ ਤੂੜੀ ਓ ਤੂੜੀ ਹੋਈ ਪਈ ਹੈ। ਘਰ ਦਾ ਪੇਂਟ ਨਾ ਅਸੀਂ ਹੁਣ ਕਰਾਇਆ ਸੀਗਾ, ਹਜੇ ਕਿੰਨੇ ਕੁ 2 ਮਹੀਨੇ ਵੀ ਨਹੀਂ ਹੋਏ ਹਜੇ ਤਾਂ। ਉਤਰਨਾ ਸ਼ੁਰੂ ਹੋ ਗਿਆ, ਦੇਖੋ ਤੁਹਾਨੂੰ ਦਿਸ ਰਿਹਾ ਸਲਾਬ। ਇੱਧਰ ਵੀ ਆ ਦੇਖੋ ਸਲਾਬ ਹੀ ਸਲਾਬ। ਸ਼ੈੱਡ ਪਾਉਣ ਦੀ ਸਲਾਹ ਹੋ ਰਹੀ ਹੈ ਸਾਡੀ, ਕੀ ਕਰੀਏ ਕੀ ਨਾ ਕਰੀਏ। ਆ ਜਾ ਆ ਜਾ, ਹੇਠ ਨਾ ਮੁੜ ਦੇਖ ਕੇ। क्या देख रही थी? हैं? क्या ਦੇਖ ਕੇ ਮੁੜੀ ਥੀ? ਕਿਸ ਨੂੰ? ਲਓ ਜੀ, ਸਬਜ਼ੀ ਤਾਂ ਆਪਣੀ ਤੜਕ ਹੋ ਗਈ। ਆਲੂ ਮਟਰਾਂ ਦੀ ਸਬਜ਼ੀ ਤੜਕੀ ਹੈ ਮੈਂ। ਬਸ ਪਾਣੀ ਰਹਿੰਦਾ ਵਿੱਚ ਗਰਮ ਪਾਣਾ। ਪਹਿਲਾਂ ਆਹ ਸਮਾਨ ਚੱਕ ਲਵਾਂ, ਰਸੋਈ ਖਾਲੀ ਜਿਹੀ ਹੋ ਜੂਗੀ ਫਿਰ। ਡੋਲੀ ਇੱਧਰ ਰੱਖਾਂ। ਵਿੱਚ ਦੁੱਧ ਪਾਇਆ ਸੀਗਾ ਰਾਤ, ਰਾਤ ਅਸੀਂ ਲੇਟ ਹੋ ਗਏ। ਬਸ ਫਿਰ ਦੁੱਧ ਡੈਰੀ 'ਚ ਪਿਆ ਹੀ ਨਹੀਂ ਹੈਗਾ, ਫਿਰ ਐਂ ਡੋਲੀ ਰੱਖ ਲਈ। ਮੇਰਾ ਵੀ ਨਾ ਗਲਾ ਖਰਾਬ ਹੋ ਰਿਹਾ, ਦਵਾਈ ਤਾਂ ਲਈ। ਆਹ ਛਿਲਕੇ ਸੁੱਟ ਕੇ ਆਣੇ ਹਜੇ ਮੈਂ ਬਾਹਰ। ਪਰ ਪਹਿਲਾਂ ਗਰਮ ਪਾਣੀ ਪਾਵਾਂ। ਟਾਈਮ ਪਤਾ ਨਹੀਂ ਕਿੰਨਾ ਹੋ ਗਿਆ। ਮੈਨੂੰ ਇੱਕ ਮੇਰੇ ਭੈਣ ਨੇ, ਪਤਾ ਨਹੀਂ ਭਰਾ ਨੇ ਕਮੈਂਟ ਕਰਿਆ, ਕਹਿੰਦੇ ਵੀ ਤੁਸੀਂ ਕਿਚਨ 'ਚ ਨਾ ਵੱਡਾ ਉਹ ਲਾਓ, ਟਾਈਮ ਪੀਸ ਲਾ ਲਓ। ਵੀਰੇ, ਟਾਈਮ ਪੀਸ ਤਾਂ ਹੈਗਾ ਇਹ, ਪਰ ਨਾ ਉਹਦੇ ਸੈੱਲ ਖਰਾਬ ਹੋ ਗਏ। ਪਤਾ ਨਹੀਂ ਤਾਂ ਮੇਰੇ ਵਿਆਹ ਦਾ ਟਾਈਮ ਪੀਸ ਹੈ ਉਹ, 12-13 ਸਾਲ ਹੋ ਗਏ ਜਾਣੀ ਨਾ, 13-14 ਸਾਲ ਹੋ ਗਏ। ਪਤਾ ਨਹੀਂ ਤਾਂ ਟਾਈਮ ਪੀਸ ਦੇ ਕਹਾਣੇ ਸੂਈਆਂ ਸਾਈਆਂ ਖਰਾਬ ਹੋ ਗਈਆਂ। ਸੈੱਲ ਪਾਉਂਦੇ ਆ ਅਸੀਂ, ਖਰਾਬ ਹੋ ਜਾਂਦਾ ਹੈ ਫਿਰ। ਦੇਖਦੇ ਆ ਹੁਣ ਜ਼ਿਆਦਾ ਫਿਰ ਨਵਾਂ ਹੀ ਟਾਈਮ ਪੀਸ ਲਿਆਵਾਂਗੇ, ਕਿਉਂਕਿ ਕਮਰਿਆਂ 'ਚ ਤਾਂ ਆਪਾਂ ਫੋਨ ਦੇਖ ਲੈਂਦੇ ਆ ਉੱਠ ਕੇ ਨਾ, ਫੋਨ 'ਚ ਟਾਈਮ, ਉਹ ਟਾਈਮ ਇੱਥੇ ਐ ਵੀ ਸਾਰਿਆਂ ਨੂੰ ਦਿਖੀ ਜਾਂਦਾ ਵੀ ਟਾਈਮ ਹਨਾ। ਹੁਣ ਉੱਥੇ ਨਾ ਸੁੰਨਾ ਸੁੰਨਾ ਜਿਹਾ ਹੋਇਆ ਪਿਆ ਘੜੀ, ਟਾਈਮ ਪੀਸ ਨਹੀਂ ਲੱਗਿਆ ਹੋਇਆ ਉੱਥੇ ਹਨਾ। ਲੋ ਜੀ, ਕੁੱਕਰ ਦੀ ਲਵਾ ਦੀ ਆਪਾਂ ਸੀਟੀਆਂ ਦੋ ਤਿੰਨ, ਸਬਜ਼ੀ ਬਣ ਜੂਗੀ। ਸਵੇਰੇ ਆਰਾਮਦਾਰੀ ਰਹੂਗੀ ਫਿਰ ਸਬਜ਼ੀ ਦੀ, ਨਹੀਂ ਤਾਂ ਮੈਂ ਅੱਜ ਸਵੇਰੇ ਬਣਾ ਲੈਣੀ ਸੀਗੀ। ਸਵੇਰੇ ਕੁਝ ਜਾਣ ਕਰਕੇ ਤੇ ਕੁਝ ਆਲੂ ਛੋਲਿਆਂ ਦੀ ਸਬਜ਼ੀ ਪਈ ਹੋਈ ਸੀਗੀ। ਬਸ ਆਟਾ ਗੁੰਨਿਆ ਹੋਇਆ ਮੇਰਾ, ਰੋਟੀ ਵੀ ਤਾਰ ਲੈਣੀ ਹੈ ਮੈਂ ਨਾਲ ਦੀ ਨਾਲ ਹੁਣ।
ਐਨੇ ਉਧਰ ਆਪਣਾ ਸੀਟੀਆਂ ਵੱਜਣਗੀਆਂ ਸਬਜ਼ੀ ਦੇ, ਐਨੇ ਆਪਾਂ ਭਾਂਡੇ ਮਾਂਜ ਲਈਏ, ਭਾਂਡਿਆਂ 'ਚ ਹੱਥ ਫੇਰ ਲਈਏ। ਉਹ ਕੂੜਾ ਸੁੱਟ ਕੇ ਆਉਣਾ ਹਲੇ ਮੈਂ। ਇੱਕ ਤਾਂ ਨਾ ਰਾਜਪੁਰੇ ਜਾਣਾ ਪੈਣਾ, ਥੋੜਾ ਜਿਹਾ ਕੁ ਸਮਾਨ ਲਿਆਉਣਾ ਪੈਣਾ, ਜਿਵੇਂ ਟੋਕਰੀਆਂ ਵਗੈਰਾ ਨਾ ਮੇਰੀਆਂ ਸਾਰੀਆਂ ਟੁੱਟ ਗਈਆਂ ਲਿਆਂਦੀਆਂ ਹੋਈਆਂ, ਜਿਵੇਂ ਸਬਜ਼ੀ ਦੇ ਛਿਲਕੇ ਵਗੈਰਾ ਸੀ, ਮੈਂ ਨਾ ਇੱਕ ਟੋਕਰੀ 'ਚ ਪਾ ਕੇ ਰੱਖ ਦਿੰਦੀ ਸੀਗੀ। ਮੰਨ ਲਓ ਰਾਤ ਨੂੰ ਜਾਂ ਸਵੇਰੇ ਸਬਜ਼ੀ ਸੀਂਦੀ ਇੱਧਰ ਰੱਖ ਕੇ, ਜਦੋਂ ਆਪਣਾ ਝਾੜੂ ਪੋਚਾ ਲਾਉਂਦੀ ਸੀਗੀ ਉਦੋਂ ਚੱਕ ਕੇ ਰੱਖ ਦਿੰਦੀ ਸੀਗੀ। ਆਉਂਗੀ ਥੋੜੇ ਸਮਾਨ ਲੈ ਕੇ ਆਉਣਾ ਉੱਧਰ। ਅੱਜ ਅਸੀਂ ਬੇਪਰਾਣ ਹੋ ਗਏ, ਕੰਟੀਨ 'ਚ ਗਏ, ਉੱਥੇ ਵੀ ਨਹੀਂ ਕੋਈ ਕੰਮ ਬਣਿਆ ਹੈਗਾ। ਚਲ ਇਹ ਹੈ ਵੀ ਪਾਪਾ ਜੀ ਦੀ ਦਵਾਈਆਂ ਵਗੈਰਾ ਆ ਗਈਆਂ, ਰੈਫਰ ਫਾਰਮ ਮਿਲ ਗਿਆ। ਹੁਣ ਜਦੋਂ ਅਗਲੀ ਵਾਰ ਦਿਖਾਉਣ ਜਾਵਾਂਗੇ, ਉੱਧਰ ਜਾਣ ਦੀ ਲੋੜ ਨਹੀਂ ਰੈਫਰ ਫਾਰਮ ਲੈਣ ਵਾਸਤੇ, ਬਸ ਉੱਧਰ ਤੋਂ ਦਵਾਈ ਲੈਣ ਜਾਣਾ ਪੈਣਾ। ਡਾਕਟਰ ਪਤਾ ਕਿਆ ਕਹਿੰਦਾ, ਜਦੋਂ ਅਸੀਂ ਕਿਹਾ ਵੀ ਰੈਫਰ ਫਾਰਮ ਦੇ ਦਿਓ ਵੀ ਇਹ ਅਗਲੀ ਵਾਰ ਦਿਖਾਉਣ ਆਉਣਾ, ਕਹਿੰਦਾ इनको मत लाना साथ में, आप आ जाना, पहले ਰੈਫਰ ਫਾਰਮ ਲੈ ਜਾਣਾ, ਫਿਰ इनको ਦਿਖਾ ਦੇਣਾ। ਮੈਂ ਕਿਹਾ ਜਦੋਂ ਅਸੀਂ ਐਡੀ ਦੂਰ ਤੋਂ ਆਵਾਂਗੇ, ਫਿਰ ਇਹਨਾਂ ਨੂੰ ਤਾਂ ਨਾਲ ਹੀ ਲੈ ਕੇ ਆਵਾਂਗੇ। 10 ਮਿੰਟ ਬਾਅਦ ਡਾਕਟਰ ਕਹਿੰਦਾ ਚਲੋ ਠੀਕ ਹੈ, ਓਕੇ ਓਕੇ। ਮੈਨੂੰ ਲੱਗਦਾ ਦੇਰ ਚ ਸਮਝੇ ਡਾਕਟਰ। ਫਿਰ ਡਾਕਟਰ ਨੇ ਉਹ ਦਿੱਤਾ ਰੈਫਰ ਫਾਰਮ। ਮੈਂ ਕਿਹਾ ਚਲ ਸ਼ੁਕਰ ਹੈ। ਨਹੀਂ ਪਤਾ ਕੀ ਹੁੰਦਾ ਹੈ, ਪਹਿਲਾਂ ਉੱਧਰ ਜਾਓ, ਰੈਫਰ ਫਾਰਮ ਲੈ ਕੇ ਆਓ, ਫੇਰ ਦਵਾਈ ਲਿਖਾਓ, ਦੁਬਾਰੇ ਫੇਰ ਦਵਾਈ ਲੈਣ ਜਾਓ, ਐਂ ਤੰਗ ਕਰਦੇ ਹੁੰਦੇ ਡਾਕਟਰ ਇਹ। ਬਸ ਫਿਰ ਚੱਲ ਐਂ ਹੈ, ਹੁਣ ਸਿੱਧਾ ਪਹਿਲਾਂ ਡਾਕਟਰ ਨੂੰ ਦਿਖਾ ਕੇ ਆਵਾਂਗੇ। ਡਾਕਟਰ ਨੂੰ ਦਿਖਾਉਣ ਤੋਂ ਬਾਅਦ ਫਿਰ ਬਸ ਇੱਕ ਗੇੜਾ ਉੱਧਰ, ਇੱਕ ਗੇੜਾ ਉੱਧਰ, ਐਂ ਲੱਗੂਗਾ। ਪਾਪਾ ਜੀ ਪਏ ਨੇ ਰਜਾਈ 'ਚ ਸਿਰ ਮੋੜ ਕੇ। ਮੈਨੂੰ ਇਹ ਹੈ ਵੀ ਕਿਤੇ ਦਰਦ ਤਾਂ ਨਹੀਂ ਹੋ ਰਿਹਾ। ਜੇ ਪੁੱਛਿਆ, ਕਹਿੰਦੇ ਨਾ, ਮੈਨੂੰ ਕੋਈ ਤਕਲੀਫ ਨਹੀਂ ਹੈਗੀ। ਚਲੋ ਦੇਖਦੀ ਹਾਂ, ਹੁਣ ਪੁੱਛਦੀ ਹਾਂ ਵੀ ਖਿਚੜੀ ਬਣਾਵਾਂ ਕਿ ਕੀ ਬਣਾਵਾਂ। ਵੈਸੇ ਇੱਧਰ ਸਬਜ਼ੀ ਬਣ ਗਈ, ਇੱਕ ਪਾਸੇ ਖਿਚੜੀ ਧਰ ਦੇਣੀ, ਪਹਿਲਾਂ ਪੁੱਛਣਾ ਪੈਣਾ, ਪੁੱਛ ਕੇ ਫਿਰ ਬਣਾਉਂਗੀ। ਚਲੋ ਜੀ ਫਰੈਂਡਸ, ਇਹਦਾ ਸੀਗਾ ਆਪਣਾ ਅੱਜ ਦਾ ਵਲੌਗ। ਸੋ ਫਰੈਂਡਸ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। ਮੈਂ ਤਾਂ ਨਵਾਂ ਸੂਟ ਵੀ ਨਹੀਂ ਚੇਂਜ ਕੀਤਾ, ਨਵੇਂ ਸੂਟ ਨਾਲ ਕਿਚਨ 'ਚ ਲੱਗ ਗਈ ਵੀ ਪਹਿਲਾਂ ਕੰਮ ਕਾਰ ਸੈੱਟ ਕਰ ਲਈਏ, ਨਿਪਟਾ ਲਈਏ, ਹਨਾ। ਲੋ ਜੀ, ਆਪਾਂ ਮਿਲਾਂਗੇ ਨਵੇਂ ਵਲੌਗ ਨਾਲ, ਤਦ ਤੱਕ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਹੁਣ ਕੰਮ ਕਾਰ ਸੈੱਟ ਕਰੀਏ, ਮੇਰੇ ਤਾਂ ਬਹੁਤ ਕੰਮ ਕਾਰ ਪਏ ਨੇ। ਪਹਿਲਾਂ ਪਾਪਾ ਜੀ ਨੂੰ ਪੁੱਛਦੀ ਹਾਂ ਕਿ ਪਾਪਾ ਜੀ ਤੁਸੀਂ ਕਿਆ ਖਾਓਗੇ। ਆਹ ਉਰੇ ਸਫਾਈ ਕਰ ਜਾਵਾਂ ਇੱਕ ਵਾਰੀ। ਆਹ ਉਹ ਧੋਣ ਵਾਲਾ ਸਾਰੇ। ਚਲੋ ਜੀ, ਕੂੜਾ ਸੁੱਟ ਆਈਏ, ਬਾਏ।